ਦੇਖੋ, ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਸਾਹਿਬ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਰਬਪੱਖੀ ਵਿਕਾਸ ਹੈ ਜਿਹੜਾ ਉਹ ਕਰ ਰਹੀ ਹੈ। ਜਿੱਥੇ ਪੂਰੇ ਪੰਜਾਬ ਦੇ ਵਿੱਚ ਵਿਕਾਸ ਹੋਇਆ, ਉੱਥੇ ਸੁਨਾਮ ਹਲਕੇ ਦੇ ਵਿੱਚ ਵੀ ਤੁਸੀਂ ਹਰ ਰੋਜ਼ ਹੀ ਕਵਰ ਕਰਦੇ ਹੋ, ਅ, ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਚੱਲ ਰਹੇ ਨੇ। ਅੱਜ ਸੁਨਾਮ ਹਲਕੇ ਦੇ ਵਿੱਚ ਅਠਤਾਲੀ ਸੜਕਾਂ, ਜਿਨ੍ਹਾਂ ਦੀ ਲੰਬਾਈ ਡੇਢ ਸੌ ਕਿਲੋਮੀਟਰ ਬਣਦੀ ਹੈ ਔਰ ਚਾਲੀ ਕਰੋੜ ਤੋਂ ਵੀ ਵੱਧ ਅ, ਉਹਨਾਂ ਦੀ ਕਾਸਟ ਆਉਣੀ ਹੈ, ਇਹਦੀ ਅਪਗ੍ਰੇਡੇਸ਼ਨ ਦਾ ਕੰਮ ਜਿਹੜਾ ਅਠਤਾਲੀ ਸੜਕਾਂ ਦਾ, ਉਹਦਾ ਸ਼ੁਰੂਆਤ ਜਿਹੜੀ ਉਹ ਕਰਨ ਜਾ ਰਹੇ ਹਾਂ। ਔਰ ਇਹਦੇ ਨਾਲ ਸੁਨਾਮ ਹਲਕੇ ਦੀਆਂ ਜਿੰਨੀਆਂ ਸੜਕਾਂ ਨੂੰ ਰਿਪੇਅਰ ਜਾਂ ਅਪਗ੍ਰੇਡੇਸ਼ਨ ਦੀ ਲੋੜ ਸੀਗੀ, ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਔਰ ਸਭ ਤੋਂ ਵੱਡੀ ਔਰ ਅਹਿਮ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਕਿ ਇਹਨਾਂ ਰੂਰਲ ਰੋਡਸ ਦੀਆਂ ਛੋਟੀਆਂ ਸੜਕਾਂ ਨੇ, ਜਿਹੜੇ ਪੇਂਡੂ ਸੜਕਾਂ ਨੇ, ਉਹਨਾਂ ਦਾ ਪੰਜ ਸਾਲ ਦਾ ਉਹਨਾਂ ਦੀ ਮੇਨਟੇਨੈਂਸ ਦਾ, ਰੱਖ ਰਖਾਵ ਦੀ ਜ਼ਿੰਮੇਵਾਰੀ ਹੈ ਜਿਹੜੀ, ਉਹ ਵੀ ਠੇਕੇਦਾਰਾਂ ਨੂੰ ਸੌਂਪੀ ਗਈ ਹੈ, ਤਾਂ ਕਿ ਸੜਕਾਂ ਉਹ ਟੁੱਟਣ ਨਾ, ਉਹਨਾਂ 'ਚ ਟੋਏ ਨਾ ਪੈਣ, ਉਹ ਖਰਾਬ ਨਾ ਹੋਣ। ਇਹ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਅੱਜ ਇਹਦੀ ਸ਼ੁਰੂਆਤ ਹੈ ਉਹ ਕਰਨ ਜਾ ਰਹੇ ਹਾਂ ਅ, ਔਰ ਤਕਰੀਬਨ ਸੱਤ ਅੱਠ ਮਹੀਨਿਆਂ ਦੇ ਵਿੱਚ, ਅ, ਅਪ੍ਰੈਲ ਤੱਕ ਇਹ ਸਾਰੀ ਸਾਰੀਆਂ ਸੜਕਾਂ ਬਣ ਕੇ ਸੁਨਾਮ ਹਲਕੇ ਦੇ ਵਿੱਚ ਇਹਨਾਂ ਲੋਕਾਂ ਨੂੰ ਸਮਰਪਿਤ ਕਰ ਦਿਆਂਗੇ।
ਬੀਇੰਗ ਅ ਪਾਰਟੀ ਪ੍ਰੈਜ਼ੀਡੈਂਟ, ਮੈਂ ਜਾਣਨਾ ਚਾਹੁੰਦਾ ਇਲੈਕਸ਼ਨਸ ਦੀ ਕੀ ਸਥਿਤੀ ਹੈ, ਤੁਸੀਂ ਸਾਰਾ ਜਾ ਕੇ ਆਏ ਹੋ।
ਆ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸਰਕਾਰ ਦੇ ਸਰਬਪੱਖੀ ਵਿਕਾਸ ਨੂੰ ਦੇਖਦੇ ਹੋਏ, ਕੰਮਾਂ ਨੂੰ ਦੇਖਦੇ ਹੋਏ ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਹੈ। ਔਰ ਕੱਲ੍ਹ ਨੂੰ ਉਹਨਾਂ ਦੇ ਪਾਰਟੀ ਦੇ ਆਫਿਸ ਦੀ ਇਨੌਗਰੇਸ਼ਨ, ਜਿਹੜੇ ਸਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ, ਉਹਨਾਂ ਅ, ਦੇ ਆਫਿਸ ਦੀ ਇਨੌਗਰੇਸ਼ਨ ਹੈ। ਅ, ਮੈਂ ਸਮਝਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ, ਜਿਵੇਂ ਪਿਛਲੀਆਂ ਬਾਈ ਇਲੈਕਸ਼ਨਸ ਆਮ ਆਦਮੀ ਪਾਰਟੀ ਅ, ਅ, ਜਿੱਤੀ ਹੈ, ਉਸੇ ਤਰੀਕੇ ਦੇ ਨਾਲ ਇਹ ਇਲੈਕਸ਼ਨ ਵੀ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਤਰਨ ਤਾਰਨ ਦੇ ਲੋਕਾਂ ਦੇ ਸਹਿਯੋਗ ਔਰ ਆਸ਼ੀਰਵਾਦ ਸਦਕਾ ਜਿੱਤਣ ਜਾ ਰਹੇ ਹਾਂ।
ਕਰਨਾ ਹੀ।